ਐਨਸੀਸੀ ਪੰਜਾਬ ਦੀ ਦੂਜੀ ਬਟਾਲੀਅਨ ਦੀ ਅਗਵਾਈ ਹੇਠ ਜਲੰਧਰ ਦੀ ਡੀਏਵੀ ਯੂਨੀਵਰਸਿਟੀ ਵਿਖੇ ਐਨਸੀਸੀ ਕੈਡਿਟਾਂ ਅਤੇ ਨਵੇਂ ਦਾਖਲ ਹੋਏ ਵਿਦਿਆਰਥੀਆਂ ਲਈ ਪ੍ਰੇਰਣਾਦਾਇਕ ਲੈਕਚਰ ਕਰਵਾਇਆ ਗਿਆ। ਕਰਨਲ ਵਿਨੋਦ ਜੋਸ਼ੀ ਨੇ ਐਨਸੀਸੀ ਦੀ ਬਣਤਰ ਅਤੇ ਐਨਸੀਸੀ ਦੇ ਫਾਇਦਿਆਂ ਬਾਰੇ ਦੱਸਿਆ। ਉਹਨਾਂ ਕਿਹਾ ਕਿ ਐਨਸੀਸੀ ਕੈਡਿਟ ਸੀ ਸਰਟੀਫਿਕੇਟ ਰਾਹੀਂ ਯੂਪੀਐਸਸੀ ਦੀ ਪ੍ਰੀਖਿਆ ਦਿੱਤੇ ਬਿਨਾਂ ਸਿੱਧੇ ਐਸਐਸਬੀ ਦੇਣ ਦੇ ਯੋਗ ਹੋ ਜਾਂਦੇ ਹੋ। ਅਗਨੀਵੀਰ ਅਤੇ ਪੈਰਾਮਿਲਟਰੀ ਵਿੱਚ ਦਸ ਤੋਂ ਵੀਹ ਅੰਕ ਦੇ ਬੋਨਸ ਦੇ ਤੌਰ ਤੇ ਪਹਿਲਾਂ ਹੀ ਜੁੜ ਜਾਂਦੇ ਨੇ। ਇਸ ਤੋਂ ਇਲਾਵਾ ਐਨਸੀਸੀ ਸਰਟੀਫਿਕੇਟ ਮੈਡੀਕਲ ਦੇ ਅਤੇ ਇੰਜੀਨੀਅਰਿੰਗ ਦੇ ਪੋਸਟ ਗ੍ਰੈਜੂਏਟ ਲਈ ਵੀ ਕਾਰਗਰ ਸਾਬਿਤ ਹੁੰਦੇ ਨੇ। ਕਮਾਂਡਿੰਗ ਅਫਸਰ ਕਰਨਲ ਜੋਸ਼ੀ ਨੇ ਦੱਸਿਆ ਕਿ ਐਨਸੀਸੀ ਕੈਡਿਟਸ ਨੂੰ ਕਈ ਕੌਮੀ ਅਤੇ ਕੌਮਾਂਤਰੀ ਕੈਂਪ ਲਗਾਉਣ ਦੇ ਮੌਕੇ ਵੀ ਮਿਲਦੇ ਨੇ। ਇਸ ਤੋਂ ਇਲਾਵਾ ਐਨਸੀਸੀ ਨੌਜਵਾਨਾਂ ਦੇ ਸਰਬਪੱਖੀ ਵਿਕਾਸ ਦੇ ਨਾਲ ਅਨੁਸ਼ਾਸਨ ਅਤੇ ਏਕਤਾ ਰਾਹੀਂ ਕੌਮ ਨਿਰਮਾਣ ਦੀ ਸਿਖਲਾਈ ਦਿੰਦੇ ਨੇ। ਕਰਨਲ ਵਿਨੋਦ ਜੋਸ਼ੀ ਨੇ ਨੌਜਵਾਨ ਵਿਦਿਆਰਥੀਆਂ ਅਤੇ ਕੈਡਿਟਾਂ ਨੂੰ ਇਮਾਨਦਾਰੀ, ਵਫਾਦਾਰੀ ਅਤੇ ਆਸ਼ਾਵਾਦੀ ਨਜ਼ਰੀਏ ਨਾਲ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਸੱਦਾ ਦਿੱਤਾ। ਕਰਨਲ ਜੋਸ਼ੀ ਅਤੇ ਲੈਫਟੀਨੈਂਟ ਡਾਕਟਰ ਅਹਿਮਦ ਹੁਸੈਨ ਨੇ ਹੋਣਹਾਰ ਕੈਡਿਟਾਂ ਨੂੰ ਉੱਚ ਰੈਂਕ ਦੇ ਕੇ ਨਵੀਆਂ ਜ਼ਿੰਮੇਵਾਰੀਆਂ ਵੀ ਸੌਂਪੀਆਂ। ਕਮਾਂਡਿੰਗ ਅਫਸਰ ਨੇ ਭਾਰਤੀ ਫੌਜ ਵਿੱਚ ਕਮਿਸ਼ਨ ਬਾਰੇ ਵੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਲੈਕਚਰ ਦੀ ਸਮਾਪਤੀ ਐਨਸੀਸੀ ਗੀਤ ਨਾਲ ਹੋਈ।